4 ਅਪ੍ਰੈਲ ਨੂੰ ਮਨਾਈ ਜਾ ਰਹੀ ਸ਼੍ਰੀ ਰਾਮ ਨੌਮੀ ਦੇ ਉਪਲਕਸ਼ ਵਿੱਚ ਵਿਸ਼ਵ ਹਿੰਦੂ ਸੰਘ ਅਤੇ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਸੰਸਥਾ ਦਾ ਇੱਕ ਵਫਦ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਮਿਲਿਆ ਅਤੇ ਉਹਨਾਂ ਪਾਸੋਂ ਸਮਾਗਮ ਨੂੰ ਲੈ ਕੇ ਪੋਸਟਰ ਰਿਲੀਜ਼ ਕਰਵਾਇਆ। ਇਸ ਮੌਕੇ ਤੇ ਐਸਡੀਐਮ ਜਸ਼ਨਜੀਤ ਸਿੰਘ ਨੇ ਸੰਸਥਾ ਦੇ ਆਗੂਆਂ ਨੂੰ ਇਸ ਪ੍ਰੋਗਰਾਮ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ, ਜਦਕਿ ਮੈਂਬਰਾਂ ਨੇ ਦੱਸਿਆ ਹੈ ਕਿ ਇਹ ਸ਼ੋਭਾ ਯਾਤਰਾ 4 ਅਪ੍ਰੈਲ ਨੂੰ ਮੋਨੀ ਬਾਬਾ ਮੰਦਿਰ ਤੋਂ ਸ਼ੁਰੂ ਹੋਵੇਗੀ ਅਤੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਮੰਦਿਰ ਵਿਖੇ ਸਮਾਪਤ ਹੋਵੇਗੀ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
4 ਤਰੀਕ ਨੂੰ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਜੀ। ਇਸ ਸ਼ੁਭ ਅਵਸਰ ਤੇ ਜਥੇਬੰਦੀ ਨੇ ਕੈਲੰਡਰ ਲਾਂਚ ਕੀਤਾ। ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਜੀ ਤੇ ਅਪੀਲ ਵੀ ਕਰਦਾ ਲੋਕਾਂ ਨੂੰ ਕਿ ਇਸ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਸ਼ਰਧਾ ਨਾਲ ਪਹੁੰਚਣ ਜੀ। ਧੰਨਵਾਦ।
ਸਾਰੇ ਸ਼ਹਿਰ ਵਾਸੀਆਂ ਨੂੰ, ਭਗਤ ਪ੍ਰੇਮੀਆਂ ਨੂੰ ਬੇਨਤੀ ਹੱਥ ਜੋੜ ਕੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 4 ਅਪ੍ਰੈਲ ਸ਼ੁੱਕਰਵਾਰ ਨੂੰ ਮੋਨੀ ਬਾਬਾ ਜੀ ਦੇ ਮੰਦਰੋਂ 3 ਵਜੇ ਵਿਸ਼ਾਲ ਸ਼ੋਭਾ ਯਾਤਰਾ ਰਾਮਨੌਮੀ ਦੀ ਕੱਢੀ ਜਾ ਰਹੀ ਹੈ, ਜਿਹੜਾ ਕਿ ਵਿਸ਼ਵ ਹਿੰਦੂ ਸੰਘ ਔਰ ਅਖੰਡ ਭਾਰਤ ਸ਼ਿਵ ਸੈਨਾ ਵੱਲੋਂ ਕੱਢੀ ਜਾ ਰਹੀ ਹੈ। ਸੋ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਇਹਦੇ ਵਿੱਚ ਸਹਿਯੋਗ ਕਰੋ ਔਰ ਆ ਕੇ ਪ੍ਰਭੂ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ, ਤਾਂ ਕਿ ਇਹ ਸ਼ੋਭਾ ਯਾਤਰਾ ਇੱਕ ਯਾਦਗਾਰ ਬਣੇ, ਜਿੱਦਾਂ ਹਰ ਸਾਲ ਆਪਾਂ ਮਨਾਉਂਦੇ ਆ। ਸਾਰਿਆਂ ਨੂੰ ਅਪੀਲ ਆ ਕਿ ਆਪਣੇ ਵੱਲੋਂ ਜਿੰਨੀ ਵੀ ਕੋਈ ਕੋਸ਼ਿਸ਼ ਹੋਵੇ, ਕੋਈ ਸਵਾਗਤੀ ਗੇਟ ਲਾਵੇ, ਕੋਈ ਉੱਥੇ ਲੰਗਰ ਲਗਾਵੇ, ਜੋ ਵੀ ਕਿਸੇ ਦੀ ਸ਼ਮਤਾ ਹੈਗੀ ਆ, ਉਸ ਹਿਸਾਬ ਨਾਲ ਇਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਵੇ। ਔਰ ਸਾਡੇ ਵਿੱਚ ਸਾਡੇ ਅਖੰਡ ਭਾਰਤ ਦੇ ਰਾਸ਼ਟਰੀ ਪ੍ਰਧਾਨ ਵਿਸ਼ਵ ਹਿੰਦੂ ਸੰਘ ਦੇ ਮਹਿਤਾ ਜੀ ਖੜੇ ਔਰ ਮੇਰੇ ਸਾਰੇ ਸਾਥੀ ਖੜੇ ਆ, ਰਲ ਸਾਹਿਬ ਆ, ਹੋਰ ਸਾਰੇ ਸਾਥੀ ਆ ਸਾਡੇ ਖੜੇ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਾਰੇ ਰਲ ਮਿਲ ਕੇ ਆਪਾਂ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈਏ ਔਰ ਰਲ ਮਿਲ ਕੇ ਇਸ ਸ਼ੋਭਾ ਯਾਤਰਾ ਨੂੰ ਕਾਮਯਾਬ ਕਰੀਏ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਇਹਦਾ ਟਾਈਮ ਟੂਮ ਕੀ ਹੈ ਸਰ? ਟਾਈਮ ਕਿੰਨੇ, ਕਿੱਥੋਂ ਚੱਲੇਗੀ?
ਮੋਨੀ ਬਾਬਾ ਜੀ ਦੇ ਮੰਦਰੋਂ ਜੀ 4 ਅਪ੍ਰੈਲ ਸ਼ੁੱਕਰਵਾਰ ਨੂੰ 3 ਵਜੇ ਦੁਪਹਿਰੇ ਆਪਾਂ ਚੱਲਣਾ ਆ। ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਜਿੱਦਾਂ ਆਪਾਂ ਕਰੀ ਦੀ ਆ ਤੇ ਵਾਪਸ ਉੱਥੇ ਹੀ ਖਤਮ ਹੋਣੀ ਹੈ ਇਹ।
ਕੀ ਅਪੀਲ ਕਰਨਾ ਚਾਹੁੰਦੇ?
ਅਪੀਲ ਇਹੀ ਹੈ ਕਿ ਆਓ ਔਰ ਪ੍ਰਭੂ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਸਾਰਿਆਂ ਨੂੰ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਸ਼ੋਭਾ ਯਾਤਰਾ ਵਿੱਚ ਆ ਕੇ ਸ਼ੋਭਾ ਯਾਤਰਾ ਦੀ ਜਿਹੜੀ ਆ ਉਹ ਸ਼ੋਭਾ ਵਧਾਓ।
4 ਅਪ੍ਰੈਲ ਨੂੰ ਮਨਾਈ ਜਾ ਰਹੀ ਸ਼੍ਰੀ ਰਾਮ ਨੌਮੀ ਦੇ ਉਪਲਕਸ਼ ਵਿੱਚ ਵਿਸ਼ਵ ਹਿੰਦੂ ਸੰਘ ਅਤੇ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਸੰਸਥਾ ਦਾ ਇੱਕ ਵਫਦ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੂੰ ਮਿਲਿਆ ਅਤੇ ਉਹਨਾਂ ਪਾਸੋਂ ਸਮਾਗਮ ਨੂੰ ਲੈ ਕੇ ਪੋਸਟਰ ਰਿਲੀਜ਼ ਕਰਵਾਇਆ। ਇਸ ਮੌਕੇ ਤੇ ਐਸਡੀਐਮ ਜਸ਼ਨਜੀਤ ਸਿੰਘ ਨੇ ਸੰਸਥਾ ਦੇ ਆਗੂਆਂ ਨੂੰ ਇਸ ਪ੍ਰੋਗਰਾਮ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ, ਜਦਕਿ ਮੈਂਬਰਾਂ ਨੇ ਦੱਸਿਆ ਹੈ ਕਿ ਇਹ ਸ਼ੋਭਾ ਯਾਤਰਾ 4 ਅਪ੍ਰੈਲ ਨੂੰ ਮੋਨੀ ਬਾਬਾ ਮੰਦਿਰ ਤੋਂ ਸ਼ੁਰੂ ਹੋਵੇਗੀ ਅਤੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਮੰਦਿਰ ਵਿਖੇ ਸਮਾਪਤ ਹੋਵੇਗੀ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।